ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਹੈ ਕਿ ਸ਼ਹੀਦੀ ਜੋੜ ਸਿੰਘ ਸਭਾ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਗੁਰੂ ਕੇ ਲੰਗਰ ਲਗਾਉਣ ਦੇ ਲਈ ਸੰਗਤ ਆਉਂਦੀ ਹੈ ਜੀ। ਸੋ ਇਸੇ ਤਰੀਕੇ ਦੇ ਨਾਲ ਪਿੰਡ ਸਲਾਣਾ ਨਜ਼ਦੀਕ ਅਮਲੋਹ ਦੇ ਪੈਂਦਾ, ਉੱਥੇ ਤੋਂ ਵੀ ਸੰਗਤ ਪਹੁੰਚ ਚੁੱਕੀ ਹੈ ਜੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਲੰਗਰ ਲਗਾਉਣ ਲਈ, ਕਿਉਂਕਿ ਸੰਗਤ ਤੁਹਾਨੂੰ ਪਤਾ ਹੀ ਹੈ ਕਿ ਸ਼ਹੀਦਾਂ ਦੀ ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ ਤੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਲੱਖਾਂ ਦੀ ਗਿਣਤੀ ਦੇ ਵਿੱਚ ਆਉਂਦੀ ਹੈ ਜੀ। ਸੋ ਦੇਖੋ, ਨੌਜਵਾਨ ਕਿੰਨੀ ਸਰਧਾ ਦੇ ਨਾਲ ਸੇਵਾ ਕਰਦੇ ਹੋਏ ਸਫਾਈ ਕਰ ਰਹੇ ਨੇ, ਕਿਉਂਕਿ ਲੰਗਰ ਲਗਾਉਣ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਹੈ ਕਿ ਸਫਾਈ ਜ਼ਰੂਰੀ ਆ। ਆਪਣੀ ਆਪਣੀ ਥਾਂ ਤੇ ਜਿਹੜੇ ਜਿਹੜੇ ਪਿੰਡ ਵਾਲਿਆਂ ਨੇ ਲੰਗਰ ਲਗਾਉਣਾ ਹੁੰਦਾ, ਉਹ ਸਫਾਈ ਆਪਣੀ ਕਰ ਲੈਂਦੇ ਆ। ਦੇਖੋ ਕਿੰਨੀ ਸਰਧਾ ਦੇ ਨਾਲ ਇਹ ਸੇਵਾ ਵੀਰਿਓ ਕਿਸੇ ਨੂੰ ਮਿਲਦੀ ਆ, ਹਰ ਇੱਕ ਨੂੰ ਨਹੀਂ ਮਿਲਦੀ ਹੈਗੀ। ਸੇਵਾ ਕਰ ਰਹੇ ਨੇ ਨੌਜਵਾਨ। ਮਸ਼ੀਨੀ ਯੁੱਗ ਆ ਜੀ ਹੁਣ, ਟਰੈਕਟਰ ਦੇ ਨਾਲ ਦੇਖ ਲਓ ਘਾਹ ਖੁਰਚਿਆ ਜਾ ਰਿਹਾ। ਔਰ ਕਿਉਂਕਿ ਛੇਤੀ ਛੇਤੀ ਕੰਮ ਹੋ ਜਾਊਗਾ, ਛੇਤੀ ਛੇਤੀ ਸਫਾਈ ਹੋ ਜਾਊਗੀ, ਫਿਰ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਆ ਕਿ ਇੱਥੇ ਟੈਂਟ ਵਗੈਰਾ ਵੀ ਲਾਉਣੇ ਹੁੰਦੇ ਆ। ਉਧਰ JCB machine ਦੇ ਨਾਲ ਸਫਾਈ ਚੱਲ ਰਹੀ ਹੈ ਜੀ, ਕਿਉਂਕਿ ਗੰਦਾ ਜਿਹੜਾ ਨਾਲਾ ਬਿਲਕੁਲ ਨਜ਼ਦੀਕ ਆ, ਤਾਂ ਕਰਕੇ ਇਹ ਵੀਰ ਪੂਰਾ ਪ੍ਰਬੰਧ ਕਰ ਰਹੇ ਆ। ਇੱਧਰ ਬੰਨ੍ਹ ਲਗਾ ਰਹੇ ਆ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਉਧਰ ਤੋਂ ਪਾਣੀ ਛੱਡ ਦਿੱਤਾ ਜਾਵੇ, ਹਨਾ। ਸੋ ਅੱਗੇ ਤੁਹਾਨੂੰ ਦਿਖਾਉਂਦੇ ਆ, ਪ੍ਰਸ਼ਾਦਾ ਬਣਾਉਣ ਦੇ ਲਈ ਦੇਖੋ ਭੱਠੀਆਂ ਬਣਾਈਆਂ ਜਾ ਰਹੀਆਂ। ਲੱਗੇ ਹੋਏ ਨੇ ਸਾਡੇ ਬਜ਼ੁਰਗ ਸਾਹਿਬਾਨ ਸੇਵਾ ਕਰਨ, ਨੌਜਵਾਨ ਲੱਗੇ ਹੋਏ ਨੇ ਸੇਵਾ ਕਰਨ। ਸੇਵਾ ਮੈਂ ਉਹੀ ਗੱਲ ਕਹਿੰਦਾ ਕਿ ਬਹੁਤ ਭਾਗਾਂ ਵਾਲੇ ਨੂੰ ਮਿਲਦੀ ਆ ਸੇਵਾ, ਇਦਾਂ ਨਹੀਂ ਮਿਲਦੀ ਹੈ। ਸੇਵਾ ਬਹੁਤ ਜ਼ਿਆਦਾ ਭਾਗਾਂ ਵਾਲਾ ਜਿਹੜਾ ਬੰਦਾ ਹੁੰਦਾ ਨਾ, ਉਹਨੂੰ ਹੀ ਸੇਵਾ ਕਰਨ ਦਾ ਮੌਕਾ ਮਿਲਦਾ। ਆ ਜਿਹੜੇ ਹੁਣ ਟੋਏ ਪੱਟੇ ਆ ਜੀ, ਇਹਨਾਂ ਤੇ ਭੱਠੀਆਂ ਲਗਾ ਦਿੱਤੀਆਂ ਜਾਣਗੀਆਂ ਪ੍ਰਸ਼ਾਦਾ ਬਣਾਉਣ ਦੇ ਲਈ। ਸੰਗਤ ਫਿਰ ਪ੍ਰਸ਼ਾਦਾ ਬਣਾਊਗੀ ਜੀ ਇੱਥੇ। ਨੌਜਵਾਨ ਸੇਵਾ ਕਰ ਰਹੇ ਨੇ। ਔਰ ਦੇਖੋ, ਸਾਰੀ ਸੰਗਤ ਨੇ ਨਾ ਇਹਨਾਂ ਨੇ ਮਿੰਟੋ ਮਿੰਟ ਸਫਾਈ ਕਰਤੀ ਜੀ, ਜਿੱਥੇ ਗੁਰੂ ਕਾ ਲੰਗਰ ਲਗਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।